ਜਬਰਦਸਤ ਮਾਰੀ ਓਏ ਜਮਾ ਸਾਉਦਿਆਂ ਵਿਲਵਾਲੀਆਂ ਓ ਵਾਹ ਓ ਪਤੰਦਰੋ ਸਾਲੀ ਐਂਟਰੀ ਬੜੀ ਜਬਰਦਸਤ ਮਾਰੀ ਓਏ ਜਮਾ ਸਾਉਦਿਆਂ ਵਿਲਵਾਲੀਆਂ ਓ ਵਾਹ ਓ ਪਤੰਦਰੋ ਸਾਲੀ ਐਂਟਰੀ ਬੜੀ ਜਬਰਦਸਤ ਮਾਰੀ ਓਏ ਜਮਾ ਸਾਉਦਿਆਂ ਵਿਲਵਾਲੀਆਂ ਗੱਡੀ ਦੇ ਵਿੱਚ ਕਨੈਕਟਰ ਸਾਈਡ ਤੋਂ ਡਰਾਈਵਰ ਸਾਈਡ ਤੋਂ ਡਰਾਈਵਰ ਸਾਈਡ ਤੋਂ ਕਨੈਕਟਰ ਸਾਈਡ ਚੇਂਜ ਕਰ ਲਈ ਚੱਲਦੀ ਗੱਡੀ ਦੇ ਵਿੱਚ ਜਿਹੇ ਇੱਕ ਵੀਡੀਓ ਵਾਇਰਲ ਹੋਈ ਸੀ ਅਸੀਂ ਇਹਨਾਂ ਨੂੰ ਬੱਚਿਆਂ ਨੂੰ ਬੁਲਾਇਆ ਜਿਸ ਦੇ ਸੰਬੰਧ ਵਿੱਚ ਉਹਨਾਂ ਇਹਨਾਂ ਦਾ ਚਲਾਨ ਵੀ ਕੀਤਾ ਗਿਆ ਇਹਨਾਂ ਨੂੰ ਸਮਝਾਇਆ ਗਿਆ ਪਰ ਇਹਨਾਂ ਨੇ ਸਾਡੀ ਗੱਲ ਤੇ ਅਸਰ ਕੀਤਾ ਤੇ ਇਹ ਇੱਕ ਸੰਦੇਸ਼ ਦੇਣਾ ਚਾਹੁੰਦੇ ਨੇ ਵੀ ਅਸੀਂ ਅੱਗੇ ਤੋਂ ਇਹ ਜਹਾ ਨਹੀਂ ਕਰਾਂਗੇ ਕਿਉਂਕਿ ਜੇ ਕਰਾਂਗੇ ਤਾਂ ਐਕਸੀਡੈਂਟ ਹੋ ਜਾਂਦਾ ਜਾਂ ਸਾਡੀ ਜਾਨ ਚਲੀ ਜਾ ਸਾਡੀ ਜਾਂ ਕਿਸੇ ਦੀ ਹੋਰ ਚਲੀ ਜਾਂਦੀ ਹੈ ਕੋਈ ਅਸੀਂ ਚੱਲਦੀ ਗੱਡੀ ਦੇ ਵਿੱਚ ਆਪਣਾ ਡਰਾਈਵਰ ਚੇਂਜ ਕਰ ਰਹੇ ਸੀਗੇ ਇਹਨਾਂ ਦਾ ਚਲਾਨ ਅਸੀਂ ਕਰ ਦਿੱਤਾ ਅਸੀਂ ਛੋਟੇ ਚੈਨਲ ਆਈ ਬੱਚਿਆਂ ਨੂੰ ਅਪੀਲ ਕਰਦੇ ਆਂ ਵੀ ਗੱਡੀਆਂ ਚਲਾਓ ਲਾਇਸੈਂਸ ਬਣਾਓ ਇਹ ਕਾਗਜ਼ਾਤ ਪੂਰੇ ਕਰੋ ਇਹੋ ਜਿਹਾ ਕੰਮ ਨਾ ਕਰੋ ਕਿਉਂਕਿ ਇਕੱਲੇ ਇਕੱਲੇ ਬੱਚੇ ਨੇ ਐਕਸੀਡੈਂਟ ਹੋ ਜਾਂਦਾ ਬੜੀ ਪ੍ਰੋਬਲਮ ਆਉਂਦੀ ਆ ਮਾਪਿਆਂ ਨੂੰ ਤੇ ਜੇ ਅਗਰ ਤੁਹਾਡਾ ਨਿਸ਼ਾਨ ਜਾਂ ਕਿਸੇ ਰਾਹ ਗਿਰੀ ਦਾ ਵੀ ਨਸਾਰ ਹੋ ਸਕਦਾ ਕਿਉਂਕਿ ਟ੍ਰੈਫਿਕ ਕਾਫੀ ਸੀਗੀ ਇਹ ਉਸ ਦੇ ਉੱਤੇ ਗੱਡੀ ਦੇ ਚੱਲਦੀ ਗੱਡੀ ਦੇ ਵਿੱਚ ਡਰਾਈਵਰ ਨੇ ਚੇਂਜ ਕਰ ਰਹੀ ਸੀ ਚੱਲਦੀ ਗੱਡੀ ਦੇ ਵਿੱਚ ਹਾਂਜੀ ਕਰਦੀਪ ਸਿੰਘ ਜੀ ਅਰਦੀਪ ਕੀ ਗੱਲਵਾਦੀ ਤੁਹਾਡੀ ਕਿ ਵੀਡੀਓ ਵਾਇਰਲ ਹੋ ਰਹੀ ਚੰਟਬਾਜੀ ਕਰਦੇ ਨੇ ਕਿ ਕਿਸ ਤਰ੍ਹਾਂ ਕਰ ਲੋ ਠਸਣਾ ਬਾਕੀ ਉਹ ਅਸੀਂ ਅਣਜਾਣ ਮਤ ਚਾਣ ਕੇ ਚੱਲਦੀ ਗੱਡੀ ਦੇ ਇੰਸਟਾਗ੍ਰam ਤੇ ਵੀਡੀਓ ਪਾਉਣ ਦੇ ਲਈ ਅਸੀਂ ਸਟੰਟ ਕੀਤਾ ਜੋ ਕਿ ਸਾਨੂੰ ਇਹ ਮਹਿਸੂਸ ਹੋਇਆ ਵੀ ਅਸੀਂ ਗਲਤ ਕੀਤਾ ਕਿ ਇਹ ਨਾਲ ਸਾਡੀ ਵੀ ਜਾਨ ਜਾ ਸਕਦੀ ਹੈ ਕਿਸੇ ਹੋਰ ਦੀ ਵੀ ਜਾਨ ਜਾ ਸਕਦੀ ਸੀ ਸੋ ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਕੋਈ ਵੀ ਹੋਰ ਵੀ ਕੋਈ ਵੱਡਾ ਆਰਥੇ ਦਾ ਜਾਂ ਛੋਟਾ ਭਰਾ ਸਾਡਾ ਕੋਈ ਇਹੋ ਜਿਹਾ ਸਟੰਟ ਨਾ ਕਰੇ ਸੋ ਇਹ ਜਾਨੀ ਨੁਕਸਾਨ ਵੀ ਹੋ ਸਕਦਾ ਕਿਸੇ ਦਾ ਜਾਂ ਆਪਣਾ ਵੀ ਹੋ ਸਕਦਾ ਸੋ ਅਸੀਂ ਇਹ ਗਲਤੀ ਮੰਨਦੇ ਅਸੀਂ ਆਪ ਦਾ ਅਹਿਸਾਸ ਕਰਦੇ ਹਾਂ ਗਲਤੀਆਂ ਸਾਰੇ ਸਭੀ ਸਾਨੂੰ ਵੀ ਯੂ ਦੇ ਚੱਕਰ ਦੇ ਵਿੱਚ ਲੋਕ ਇਹੋ ਜਿਹਾ ਫਿਰਦੇ ਹਾਂ ਹਾਂਜੀ ਹਾਂ ਵੀ ਯੂ ਦੇ ਚੱਕਰ ਜਿਹਾ ਫੇਮ ਲੈਣ ਦੇ ਚੱਕਰ ਚ ਬਹੁਤ ਕੁਝ ਕਰਦੇ ਦੁਨੀਆ ਹਨਾ ਤੇ ਸੋ ਇਹ ਨਹੀਂ ਕਰਨਾ ਚਾਹੀਦਾ ਅਗਰ ਸਹੀ ਅਸੂਲਾਂ ਤੌਰ ਤੇ ਚੱਲਣਾ ਤੇ ਹੋਰ ਵੀ ਕੰਮ ਬਹੁਤ ਨੇ ਸਹੀ ਆਪਣਾ ਕੰਮ ਕਰਨਾ ਤੇ ਇਹੋ ਜਿਹਾ ਗਲਤ ਕੰਮ ਨਹੀਂ ਕਰਨਾ ਚਾਹੀਦਾ